ਵੇ ਮੇਰੀ ਗੱਲ ਸੁਣ।
ਇਹ ਹਾਂ, ਕੀ ਕਹਿਣੀ ਐ?
ਕਿੱਧਰ ਮੂੰਹ ਚੱਕਿਆ ਤੈਂ?
ਇਹ ਇੱਕ ਪਾਰਟੀ ਐ, ਪ੍ਰੋਗਰਾਮ ਤੇ ਜਾਣਾ ਮੈਂ।
ਲੱਗਦਾ ਪਾਰਟੀ ਦਾ। ਨਾ ਮੇਰੀ ਗੱਲ ਸੁਣ, ਤੜਕੇ ਨਿਕਲ ਜਾਂਦਾ ਤੂੰ, ਅੱਠ ਨੂੰ ਆ ਕੇ ਘਰ 'ਚ ਵੜਦਾ। ਮਾੜਾ ਮੋਟਾ ਘਰ ਕੰਨੀ ਵੀ ਧਿਆਨ ਦੇ ਲਿਆ ਕਰ। ਬੰਦਾ ਬਣਨਾ ਬਣ ਜਾ, ਨਹੀਂ ਤਾਂ ਮੈਂ ਤੈਨੂੰ ਤਲਾਕ ਦਊਂਗੀ, ਫਿਰ ਝਾਕੇਂਗਾ ਤਾਂ ਠਾਂ।
ਚੰਗਾ, ਹੂੰ, ਭੌਂਕੀ ਜਾਂਦੀ ਐ।
ਤੁਸੀਂ ਵਿਆਹੇ ਹੋਏ ਹੋ ਜੀ?
ਤੁਹਾਨੂੰ ਕਿਵੇਂ ਲੱਗਦਾ ਜੀ?
ਮੈਨੂੰ ਤਾਂ ਵਿਆਹੇ ਹੋਏ ਲੱਗਦੇ ਹੋ।
ਹਾਂਜੀ, ਜਮਾ ਤੁਸੀਂ ਨਾ ਚੂਨੇ ਚ ਇੱਟ ਮਾਰੀ। ਹਾਂਜੀ, ਵਿਆਹ ਹੋਇਆ ਜੀ।
ਮੈਨੂੰ ਐਂ ਦੱਸੋ ਵੀ ਤੁਹਾਨੂੰ ਤੁਹਾਡੀ ਘਰ ਵਾਲੀ ਕਿੰਨੇ ਕੁ ਸਪੋਰਟ ਕਰਦੀ ਹੈ?
ਮੇਰੇ ਘਰ ਵਾਲੀ ਜੀ ਮੈਨੂੰ ਬਹੁਤ ਪਿਆਰ ਕਰਦੀ ਐ। ਮੈਨੂੰ ਨਾ ਤਾਂ ਕਦੇ ਉਹਨੇ ਐ ਪੁੱਛਿਆ ਵੀ ਤੂੰ ਕਿੱਧਰ ਗਿਆ ਤੀ, ਕਿੱਧਰੋਂ ਆਇਆ, ਨਾ ਅਸੀਂ ਕਦੇ ਲੜੇ।
ਅੱਛਾ, ਮਤਲਬ ਤੁਸੀਂ ਫਿਰ ਉਹਨਾਂ ਦੀ ਸਾਰੀ ਗੱਲ ਮੰਨਦੇ ਹੋਵੋਗੇ ਕਿ ਉਹ ਤੁਹਾਡੀ ਗੱਲ ਮੰਨਦੀ ਹੈ?
ਜੇ ਮੈਂ ਉਹਨਾਂ ਦੀ ਗੱਲ ਮੰਨਦਾ ਤਾਂ ਹੀ ਤਾਂ ਕਦੇ ਲੜੇ ਨਹੀਂ ਜੀ।
ਅੱਛਾ ਜੀ।
ਜਿਹੜੀ ਮੇਰੀ ਕਾਮਯਾਬੀ ਹੈ, ਉਹ ਮੇਰੀ ਵਾਈਫ ਹੈ, ਸਮਝ ਲਓ।
ਅੱਛਾ, ਮਤਲਬ ਜਿੰਨੀ ਤੁਸੀਂ ਹੁਣ ਤੱਕ ਕਾਮਯਾਬ ਹੋ, ਤੁਸੀਂ ਉਹਦਾ ਕ੍ਰੈਡਿਟ ਆਪਣੀ ਵਾਈਫ ਨੂੰ ਦੇਣਾ ਚਾਹੋਗੇ?
ਹਾਂਜੀ ਹਾਂ, ਜਿੰਨਾ ਵੀ ਅੱਜ ਕੁਛ ਹੈ, ਮੈਂ ਮੇਰੀ ਬਸ ਵਾਈਫ ਕਰਕੇ ਹੈ।
ਫਿਰ ਤੁਸੀਂ ਆਡੀਅੰਸ ਨੂੰ ਇਹ ਚੀਜ਼ ਦੱਸਣਾ ਚਾਹੋਗੇ ਕਿ ਸਾਰਿਆਂ ਦੀ ਘਰ ਵਾਲੀਆਂ ਤੁਹਾਡੇ ਵਰਗੀਆਂ, ਮਤਲਬ ਤੁਹਾਡੇ ਵਰਗੀ ਕਿਸਮਤ ਹੋਵੇ ਸਾਰਿਆਂ ਦੀ?